ਹਾਂਜੀ, ਕੱਲ ਮਿਤੀ 29/11/2024 ਨੂੰ ਮਨ ਐਸਆਈ ਹਾਜ਼ਰ ਥਾਣਾ ਸੀ ਕਿ ਏਐਸਆਈ ਸੁਰਿੰਦਰ ਸਿੰਘ, ਮੈਂ 144 ਬਟਾਲੀਅਨ ਬੀਐਸਐਫ ਹੈੱਡਕੁਆਟਰ ਬੀਓਪੀ ਮਹਾਵਾ ਸਮੇਤ ਪਾਰਟੀ ਹਾਜ਼ਰ ਥਾਣੇ ਆਇਆ, ਜਿਹਨੇ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਲਿਖਤੀ ਪੱਤਰ ਤੇ ਇੱਕ ਡਰੋਨ ਤੇ ਇੱਕ ਪੈਕਟ ਹੈਰੋਇਨ ਮੇਰੇ ਪੇਸ਼ ਕੀਤਾ, ਜੋ ਵਜ਼ਨ ਕਰਨ ਤੇ ਜਿਹੜਾ ਇਹਦੀ ਸਮੇਤ ਪੈਕਟ 560 ਗ੍ਰਾਮ ਹੋਈ ਤੇ ਜੋ ਇਹਦਾ ਵੱਖ ਮਟੀਰੀਅਲ ਵੱਖ ਕਰਕੇ, ਪੈਕਿੰਗ ਮਟੀਰੀਅਲ ਵੱਖ ਕਰਨ ਤੋਂ ਬਾਕੀ ਤੋਲ ਕਰਨ ਤੇ 490 ਗ੍ਰਾਮ ਹੈਰੋਇਨ ਜਿਹੜੀ ਆ ਹੋਈ ਤੇ ਇਹ ਹੈਰੋਇਨ ਜਿਹੜੀ ਆ ਬੀਓਪੀ ਮਹਾਵਾ ਤੋਂ ਬੀਐਸਐਫ ਨੂੰ ਬਰਾਮਦ ਹੋਈ ਸੀ। ਤੇ ਇਹ ਤੋਂ ਬਾਅਦ ਫਿਰ ਅਗਲੀ ਕਾਰਵਾਈ ਮੁਕੱਦਮਾ ਨੰਬਰ 305 ਦਰਜ ਰਜਿਸਟਰ ਕੀਤਾ ਗਿਆ, ਜਿਸ ਤੇ ਅੱਜ ਜਿਹੜਾ ਆ ਇਹ ਮਾਲ ਮੁਕੱਦਮਾ ਲੈ ਕੇ ਤੇ ਅਦਾਲਤ ਵਿੱਚ ਜਾ ਕੇ ਪੇਸ਼ ਕਰ ਰਹੇ ਹਾਂ। ਇਨਵੈਂਟਰੀ ਕਰਾਈ ਜਾਵੇਗੀ ਤੇ ਇਹਦੇ ਬਰੀਕੀ ਨਾਲ ਘੋਖ ਕੀਤੀ ਜਾਵੇਗੀ ਵੀ ਇਹਦਾ ਜਿਹੜਾ ਡਰੋਨ ਕਿਹਨੇ ਸਟਾਇਆ, ਕਿਹੜਾ ਕਿਹੜਾ ਸਮਗਲਰ ਸੀ। ਹਾਂਜੀ, ਇਹਦਾ ਅਗਲੀ ਨੈਕਸਟ ਇਨਵੈਸਟੀਗੇਸ਼ਨ ਚੱਲ ਰਹੀ ਹੈ।